ਤਰੇਹਠ ਕਿੱਲੋ ਦੁੱਧ ਦੇ ਕੇ ਗਊ ਨੇ ਬਣਾਇਆ ਨਵਾਂ ਰਿਕਾਰਡ। ਰਾਜਸਥਾਨ 'ਚ ਵੀ ਜਿੱਤ ਕੇ ਆਈ ਸੀ ਇਹ ਗਊ ਪਹਿਲਾ ਇਨਾਮ। ਹੁਣ ਜਗਰਾਉਂ 'ਚ ਹੋਏ ਮੁਕਾਬਲੇ 'ਚ ਜਿੱਤਿਆ ਦੂਸਰਾ ਇਨਾਮ। ਕਿਸਾਨ ਦਾ ਬੇਟਾ ਵਿਦੇਸ਼ 'ਚ ਵੀ ਕਰਦਾ ਹੈ ਡੈਰੀ ਫਾਰਮਿੰਗ। ਜਗਰਾਉਂ ਦੇ ਵਿੱਚ ਹੋਏ ਡੈਰੀ ਚੈਂਪੀਅਨਸ਼ਿਪ ਮੁਕਾਬਲੇ ਦੇ ਵਿੱਚ ਨਵਾਂ ਸ਼ਹਿਰ ਦੀ ਇੱਕ ਐਚ ਐਫ ਨਸਲ ਦੀ ਗਊ ਨੇ ਤਰੇਹਠ ਕਿਲੋ ਤੋਂ ਵੱਧ ਦੁੱਧ ਦੇ ਕੇ ਦੂਸਰਾ ਸਥਾਨ ਹਾਸਲ ਕੀਤਾ ਹੈ। ਇਸ ਮੌਕੇ ਤੇ ਉਸ ਗਊ ਨੂੰ ਅੱਸੀ ਹਜ਼ਾਰ ਰੁਪਏ ਨਗਦ ਇਨਾਮ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਉਸ ਕਿਸਾਨ ਨੇ ਦੱਸਿਆ ਕਿ ਉਹ ਆਪਣੀ ਗਊ ਨੂੰ ਲੈ ਕੇ ਤਿੰਨ ਦਿਨਾਂ ਪਸ਼ੂ ਮਿਲਕ ਕਿੰਗ ਮੇਲੇ ਦੇ ਵਿੱਚ ਪਹੁੰਚੇ ਸੀ। ਇਸ ਮੇਲੇ ਦੇ ਵਿੱਚ ਦੁੱਧ ਚੋਣ ਦੇ ਮੁਕਾਬਲੇ ਕਰਵਾਏ ਗਏ ਸੀ, ਜਿਸ ਦੇ ਵਿੱਚ ਉਹਨਾਂ ਦੀ ਐਚ ਐਫ ਨਸਲ ਦੀ ਗਊ ਨੇ ਤਰੇਹਠ ਕਿਲੋ ਤੋਂ ਵੱਧ ਦੁੱਧ ਦੇ ਕੇ ਦੂਸਰਾ ਸਥਾਨ ਹਾਸਲ ਕੀਤਾ। ਹਾਲਾਂਕਿ ਉੱਥੇ ਹੀ ਇਸ ਕਿਸਾਨ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਹੀ ਇਹ ਗਊ ਰਾਜਸਥਾਨ ਦੇ ਪੁਸ਼ਕਰ 'ਚ ਹੋਏ ਦੁੱਧ ਚੋਣ ਦੇ ਮੁਕਾਬਲਿਆਂ 'ਚ ਪਹਿਲੇ ਸਥਾਨ ਤੇ ਰਹੀ ਸੀ ਤੇ ਉਹਨਾਂ ਨੂੰ ਟਰੈਕਟਰ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਮੌਕੇ ਦੇ ਉੱਤੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਆਪਣੀ ਇਸ ਗਊ ਨੂੰ ਡਾਈਟ ਦੇ ਵਿੱਚ ਹਰਾ ਚਾਰਾ ਅਤੇ ਮੱਕੀ ਦਾ ਚਾਰਾ ਦਿੰਦੇ ਨੇ। ਇਸ ਦੇ ਨਾਲ ਹੀ ਉਹ ਸਮੇਂ-ਸਮੇਂ ਦੇ ਉੱਤੇ ਡਾਕਟਰਾਂ ਦੀ ਸਲਾਹ ਦੇ ਨਾਲ ਪਾਊਡਰ ਵੀ ਪਾਉਂਦੇ ਰਹਿੰਦੇ ਹਨ। ਇਸ ਦੇ ਨਾਲ ਗਊ ਜ਼ਿਆਦਾ ਦੁੱਧ ਦਿੰਦੀ ਹੈ। ਉਹਨਾਂ ਨੇ ਕਿਹਾ ਕਿ ਕਈ ਵਾਰ ਇਹ ਅਮਰੀਕਨ ਨਸਲ ਦੀਆਂ ਗਊਆਂ ਨੂੰ ਗਰਮੀ ਜ਼ਿਆਦਾ ਤੰਗ ਕਰਦੀ ਹੈ। ਉਸ ਦੇ ਲਈ ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਪੱਖੇ ਅਤੇ ਕੂਲਰ ਦੀ ਵੀ ਵਿਵਸਥਾ ਕੀਤੀ ਹੋਈ ਹੈ। ਉਹਨਾਂ ਨੇ ਦੱਸਿਆ ਕਿ ਇਸ ਸਮੇਂ ਉਹ ਪੈਂਹਠ ਪਸ਼ੂ ਪਾਲ ਰਹੇ ਹਨ ਤੇ ਉਹਨਾਂ ਦਾ ਟਾਰਗੇਟ ਹੈ ਕਿ ਉਹਨਾਂ ਕੋਲ ਕੁੱਲ ਸੌ ਦੁਧਾਰੂ ਪਸ਼ੂ ਹੋਣੇ ਚਾਹੀਦੇ ਨੇ। ਉਹਨਾਂ ਨੇ ਦੱਸਿਆ ਕਿ ਹਰ ਰੋਜ਼ ਅੱਠ ਤੋਂ ਦਸ ਕੁਇੰਟਲ ਦੁੱਧ ਵੇਚਿਆ ਜਾਂਦਾ ਹੈ ਅਤੇ ਉਸ ਦੀ ਪੇਮੈਂਟ ਵੀ ਕੰਪਨੀ ਦੇ ਵੱਲੋਂ ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਕਰ ਦਿੱਤੀ ਜਾਂਦੀ ਹੈ। ਇਸ ਮੌਕੇ ਤੇ ਉਸ ਕਿਸਾਨ ਨੇ ਦੱਸਿਆ ਕਿ ਉਸ ਦੇ ਦੋ ਬੇਟੇ ਹਨ ਜੋ ਕਿ ਇਟਲੀ ਦੇ ਵਿੱਚ ਹੀ ਡੈਰੀ ਫਾਰਮਿੰਗ ਦਾ ਕੰਮ ਕਰ ਰਹੇ ਹਨ।
ਇਹ ਅਠਾਰਾਂ ਤਰੀਕ ਨੂੰ ਜਿਹੜਾ ਮੇਲਾ ਸਮਾਪਤ ਹੋਇਆ, ਉਹਦੇ ਵਿੱਚ ਸਾਡੇ ਉਹ ਗਾਂ ਪਹਿਲਾਂ ਗਈ ਸੀ ਨਾ ਰਾਜਸਥਾਨ, ਉਹ ਦੁਬਾਰਾ ਪਹਿਲਾਂ ਹੈ ਨਾ ਸੁਨੀਲ ਜਾਣ ਦੀ, ਕਿਉਂਕਿ ਮੇਲਾ ਪੰਦਰਾਂ ਫਰਵਰੀ ਜਿਹੜਾ ਜਗਰਾਵਾਂ ਵੱਡਾ ਹੋਣਾ, ਇਹ ਸਿਰਫ ਚੁਆਈ ਦਾ ਸੀ। ਚਲੋ ਸ਼ੌਕੀਆ ਤੌਰ ਤੇ ਲੈ ਗਿਆ ਨਾਲ, ਪਰ ਉੱਥੇ ਤਰੇਹਠ ਕਿੱਲੋ ਸੱਤ ਸੌ ਗ੍ਰਾਮ ਕੱਢਤਾ ਇਹਨੇ ਗਾਂ ਨੇ। ਪਹਿਲਾਂ ਤਰੇਹਠ ਕੱਢਿਆ ਸੀ, ਫਿਰ ਦੂਜੇ ਨੰਬਰ ਤੇ ਆ ਗਈ। ਬਾਕੀ ਜਿੱਦਾਂ ਹੈਗਾ ਆਪਣੇ ਕੋਲ ਪਸ਼ੂ ਦਾ ਹੁੰਦਾ, ਠੰਡ ਵਿੱਚ ਬਿਮਾਰ ਹੋ ਗਿਆ ਜਾਂ ਕੁਝ ਵੀ ਹੈ, ਪਰ ਇਹ ਗਾਂ ਦੁਬਾਰਾ ਸੈਕੰਡ ਆਈ ਜਿਹੜੀ ਸਾਡੇ ਆਪਣੇ ਨਾ ਹਮੇਸ਼ਾ।
ਕੀ ਪ੍ਰਾਈਸ ਕੀ ਮਿਲਿਆ ਆਪਾਂ ਨੂੰ?
ਅੱਸੀ ਹਜ਼ਾਰ ਰੁਪਏ, ਪਹਿਲੇ ਡੇਢ ਲੱਖ ਸੀ। ਇਹ ਪ੍ਰਾਈਸ ਘੱਟ ਹੁੰਦੇ ਆ, ਜਿਹੜਾ ਫਰਵਰੀ ਵਿੱਚ ਉਹਦੇ 'ਚ ਪ੍ਰਾਈਸ ਬਹੁਤ ਹੁੰਦੇ।
ਇਹ ਇਹ ਜਿਹੜਾ ਗਊ ਨੇ, ਇਹਦਾ ਨਸਲ ਕੀ ਹੈ?
ਐਚ ਐਫ ਹੈ ਜੀ,
ਅੱਛਾ, ਪੂਰ ਕੀ ਐਚ ਐਫ ਕੀ ਹੁੰਦਾ? ਫੁੱਲ ਫਾਰਮ ਕੀ ਹੈ?
ਅਮਰੀਕਨ ਹੈ ਜੀ ਸਰ ਨਸਲ।
ਅਮਰੀਕਨ। ਅਮਰੀਕਨ। ਇਹ ਡਾਈਟ ਕੀ ਹੈ ਇਸਦਾ?
ਹਾਂਜੀ।
ਜੇ ਤੁਸੀਂ ਖਾਣਾ ਦਿੰਦੇ ਹੋ, ਕਿਸ ਤਰ੍ਹਾਂ ਦਿੰਦੇ ਹੋ?
ਡਾਈਟ ਅਸੀਂ ਇਹਨਾਂ ਨੂੰ ਆਪਣੇ ਹਰਾ ਪੱਠਾ ਪਾਈਦਾ ਨਹੀਂ। ਤੁਹਾਡੇ ਸਾਹਮਣੇ ਜਿਹੜਾ ਅਚਾਰ ਹੈ ਮੱਕੀ ਦਾ ਚਾਲੀ ਖੇਤ ਦਾ ਬਣਾਇਆ ਸੀ ਸਾਰੇ ਪਸ਼ੂਆਂ ਲਈ, ਇੱਕ ਸਾਲ ਪੂਰਾ ਚੱਲਣਾ ਇਹੋ। ਤੇ ਜਦੋਂ ਮੱਕੀ ਨਾ ਚੱਬਣ ਵਾਲੀ ਹੋ ਜਾਣੀ ਦਾਣਾ, ਮਸ਼ੀਨ ਨਾਲ ਐਨ ਕੁਤਰਾ ਕਰਕੇ ਸਾਰਾ ਨੂੰ ਦਬਾ ਲੈਣਾ, ਦਬਾ ਕੇ ਜਿੱਦਾਂ ਇੱਕ ਸਾਲ ਪੂਰਾ ਇਹ ਚੱਲਣਾ। ਬਾਕੀ ਜੋ ਫੀਡ ਹੈ ਸਾਰਾ ਹੋਰ ਜੋ ਆਪਣੇ ਡਾਕਟਰਾਂ ਦੀ ਸਲਾਹ ਦੇ ਨਾਲ ਪਾਊਡਰ ਪਾਊਡਰ ਜੋ ਵੀ, ਕਿਉਂਕਿ ਜਿਹੜਾ ਪਸ਼ੂ ਇੰਨਾ ਦੁੱਧ ਦਿੰਦਾ ਅਗਲੇ ਸਾਲ ਲਈ ਵੀ ਉਹਲੇ ਫਿਰ ਹੁੰਦਾ ਗੱਭਣ ਹੋਣ ਲਈ ਜਿੱਦਾਂ ਨਾ ਉਸ ਹਿਸਾਬ ਨਾਲ ਸਾਰਾ ਦੇਣਾ ਪੈਂਦਾ ਚਾਰਾ, ਕਿ ਨਹੀਂ ਤਾਂ ਆਪਣੇ ਤਕਰੀਬਨ ਕਈ ਗਾਈਆਂ ਖਾਲੀ ਰਹਿ ਜਾਂਦੀਆਂ, ਪਰ ਸਾਡੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਦੇਖਭਾਲ ਕਿਸ ਤਰ੍ਹਾਂ ਕਰਦੇ ਹੋ ਤੁਸੀਂ? ਇੰਨੇ ਮਵੇਸ਼ੀ ਤੁਹਾਡੇ ਕੋਲ ਪਸ਼ੂ।
ਦੇਖਭਾਲ ਦਾ ਬਹੁਤ ਔਖਾ ਨਹੀਂ ਜੀ, ਇੱਕ ਜਦੋਂ ਹਰਾ ਪੱਠਾ ਬਣਾਉਣਾ ਉਹਦੇ ਬਹੁਤ ਬੰਦੇ ਚਾਹੀਦੇ ਆ। ਇਹ ਸਿਰਫ ਆਪਣੇ ਜਿੱਦਾਂ ਹੁਣ ਨੌਕਰਾਂ ਨੇ ਚੱਕ ਕੇ ਪਾ ਲੈਣਾ ਅਚਾਰ ਜਿਹੜਾ ਬਣਿਆ, ਉਹਨੂੰ ਆਪਣੇ ਠੰਡਾ ਕਰਕੇ ਬਾਕੀ ਫੀਡ ਪਾਣੀ, ਪਾਣੀ ਖੁੱਲ੍ਹਾ ਜਿੱਦਾਂ ਮਰਜ਼ੀ ਆਪਣਾ ਪੀ ਜਾਣ, ਕੋਈ ਹੈ ਨਹੀਂ ਬੰਨੀਆਂ ਨਹੀਂ ਇਹਦੇ ਕਰਕੇ। ਬਾਕੀ ਠੰਡ ਤੋਂ ਥੋੜ੍ਹਾ ਜਿਹਾ ਮੰਨਦੀਆਂ ਵੈਸੇ ਘੱਟ ਹੈ। ਇਹ ਪਿੱਛੋਂ ਦੇ ਪਾਸੇ ਇੱਦਾਂ ਇਹਨਾਂ ਨੇ ਆਪਣੇ ਤਰਪਾਲਾਂ ਲਾਉਣੀਆਂ ਦਸ ਵੀਹ ਦਿਨ ਨੂੰ। ਗਰਮੀਆਂ ਨੂੰ ਹੁੰਦੀ ਪ੍ਰੋਬਲਮ, ਉਹ ਵੱਡੇ ਪੱਖੇ ਅਸੀਂ ਲਾਏ ਸਾਰੀਆਂ ਲਈ।
ਹੁਣ ਕਿੰਨੇ ਕੁ ਹੈਗੇ ਆ ਪਸ਼ੂ ਤੁਹਾਡੇ ਕੋਲ?
ਹੁਣ ਸਾਡੇ ਪੈਂਹਠ ਪਸ਼ੂ ਹੈ ਗਾਈਆਂ ਦੇ।
ਗਾਈਆਂ ਹੀ ਆ ਸਾਰੀਆਂ? ਤੇ ਟਾਰਗੇਟ ਕੀ ਹੈਗਾ ਤੁਹਾਡਾ?
ਟਾਰਗੇਟ ਅਸੀਂ ਸੌ ਕੁ ਗਾਂ ਚੋਣ ਵਾਲੀ ਨਾ ਦੋ ਸਾਲ ਦੇ ਵਿੱਚ ਰੱਖ ਸੁੱਖ ਕੇ ਨਹੀਂ ਕਰਨੀ, ਕੋਈ ਸ਼ੈੱਡ ਨਵੀਂ ਇੱਧਰ ਬਣਾ ਰਹੇ।
ਇਹਦੇ ਸਮੇਤ ਕਿੰਨਾ ਕੁ ਦੁੱਧ ਹੋ ਜਾਂਦਾ ਜਿਹੜਾ ਤੁਹਾਡਾ ਰੋਜ਼ ਦਾ?
ਹਲੇ ਸਾਡੇ ਬਾਰਾਂ ਗਾਈਆਂ ਸੂਣ ਵਾਲੀਆਂ ਮੇਰੇ ਖਿਆਲ ਜਨਵਰੀ ਪੰਦਰਾਂ ਤੋਂ ਪਹਿਲਾਂ ਪਹਿਲੇ। ਬਾਕੀ ਹੁਣ ਸਾਡੇ ਹਲੇ ਅੱਠ ਨੌ ਕੁਇੰਟਲ ਦੁੱਧ ਹੁੰਦਾ।
ਉਹ ਕਿੱਥੇ ਪ- ਵੇਚ ਭੇਜਦੇ ਆ ਤੁਸੀਂ ਉਹਨਾਂ ਨੂੰ?
ਇਹ ਸਾਡੇ ਅਮੂਲ ਵਾਲੇ ਇੱਥੋਂ ਲੈ ਜਾਂਦੇ ਜੀ, ਚੌਵੀ ਘੰਟੇ ਇਕੱਠਾ ਨਾ ਸਾਡੇ ਆਪਣੇ ਚਿੱਲਰ ਲਾਇਆ ਉੱਧਰ ਘਰ ਵੱਲ ਦੇ ਪਾਸੇ, ਉੱਥੋਂ ਗੱਡੀ ਨਾਲ ਆਉਣਾ, ਉੱਥੇ ਲਿਜਾ ਕੇ।
ਅਮੂਲ ਵਾਲੇ।
ਬਾਕੀ ਉਹਨਾਂ ਦੀ ਪੇਮੈਂਟ ਦਾ ਬਹੁਤ ਵਧੀਆ ਹੈ, ਵੀਰਵਾਰ ਦੀ ਵੀਰਵਾਰ ਪੇਮੈਂਟ ਆਉਣੀ, ਚਾਰ ਵਜੇ ਬੈਂਕ 'ਚ ਪੈਣੀ ਹੈ। ਜੇ ਮੰਨ ਲਓ ਵੀਰਵਾਰ ਦੀ ਛੁੱਟੀ ਹੈ, ਬੁੱਧਵਾਰ ਪੈਣੀ ਪੇਮੈਂਟ।
ਤੇ ਤੁਹਾਡੇ ਬੱਚੇ ਵੀ ਇਹੀ ਕੰਮ ਕਰਦੇ ਆ?
ਆ ਮੇਰੇ ਦੋਵੇਂ ਲੜਕੇ ਹੀ ਆ, ਛੋਟਾ ਜਿਹੜਾ ਵੱਡਾ ਸੀ ਨਾ ਉਹ ਪਹਿਲਾਂ ਮੈਂ ਵੀ ਬਹਿ ਗਿਆ, ਤਿੰਨ ਕੁ ਸਾਲ ਲਾਇਆ ਸੀ ਇਟਲੀ, ਉੱਥੇ ਮੈਂ ਵੀ ਡੇਅਰੀ ਫਾਰਮ ਦਾ ਕੀਤਾ। ਇਹ ਚਾਰ ਸਾਲ ਆਪਣੇ ਲਾਏ ਪੱਕਾ ਹੋ ਗਿਆ ਸੀ ਵੈਸੇ ਤਾਂ ਇਹਨੇ ਵੀ ਫਿਰ ਕਹਿੰਦਾ ਜੇ ਗਾਈਆਂ ਨਾਲ ਉੱਥੇ ਕਰਨਾ, ਆਪਣੇ ਘਰ ਕਿਉਂ ਨਾ ਕਰਾਂਗੇ,
ਇਟਲੀ ਦੇ ਵਿੱਚ ਗਾਈਆਂ ਦਾ ਕੰਮ ਛੱਡ ਕੇ ਇਹਨੇ ਆਪਣਾ ਘਰ ਦਾ ਘਰ ਦਾ ਕੰਮ।
ਛੱਡ ਕੇ ਇੱਥੇ ਪੱਕਾ। ਛੋਟਾ ਫਿਰ ਉਹ ਵੀ ਮੰਨਿਆ ਨਹੀਂ, ਕਹਿੰਦਾ ਮੈਂ ਵੀ ਜਾਣਾ ਨਹੀਂ ਅਮਰੀਕਾ, ਕਿਤੇ ਲੋੜ ਨਹੀਂ ਹੈ, ਇੱਥੇ ਆਪਣਾ ਕੰਮ ਕਰਦੇ ਰੋਜ਼ ਖੇਤੀ ਕਰਦੇ ਨਾਲ ਬੜਾ ਵਧੀਆ।
ਇਹ ਜਿਹੜਾ ਪਸ਼ੂ ਦਾ ਕੰਪੀਟੀਸ਼ਨ ਤੁਸੀਂ ਤੁਸੀਂ ਕਿੰਨੇ ਵਾਰ ਭਾਗ ਲੈ ਚੁੱਕੇ ਹੋ?
ਉਹ ਗਿਣਤੀ ਹੈ ਨਹੀਂ ਜੀ। ਸਾਡੇ ਗੁਰਦਾਸਪੁਰ ਸਰਕਾਰੀ ਮੇਲਾ ਤ੍ਰਿਪਤਇੰਦਰ ਬਾਜਵਾ ਸੀ ਨਾ ਜਦੋਂ ਮੰਤਰੀ, ਉੱਥੇ ਸਾਡੇ ਤਿੰਨ ਗਾਈਆਂ ਫਸਟ ਸੈਕੰਡ ਥਰਡ ਤਿੰਨ ਲੱਖ ਰੁਪਇਆ ਇਨਾਮ ਲਈਆਂ ਸੀ। ਪਟਿਆਲੇ ਜਦੋਂ ਰਾਣਾ ਗੁਰਜੀਤ ਸਿੰਘ ਮੰਤਰੀ ਸੀ, ਉੱਥੋਂ ਸੈਕੰਡ ਆਈ ਸੀ, ਡੇਢ ਲੱਖ ਰੁਪਏ ਲਿਆਂਦਾ ਸੀ। ਬਾਕੀ ਜਗਰਾਵਾਂ ਦੋ ਸਾਡੇ ਮੇਰੇ ਖਿਆਲ ਇੰਡੀਆ ਲੈਵਲ 'ਤੇ ਜਿੱਤ ਚੁੱਕੀਆਂ ਪਹਿਲਾਂ, ਇੱਕ ਸੱਤਰ ਕਿੱਲੋ ਚਾਰ ਸੌ ਪੰਜਾਹ ਗ੍ਰਾਮ, ਇੱਕ ਪੈਂਹਠ ਛਿਆਹਠ ਕਿੱਲੋ ਕੱਢਿਆ ਉਹਨੇ, ਔਰ ਤੀਜੀ ਵਾਰੀ ਇੰਡੀਆ ਲੈਵਲ 'ਤੇ ਰਾਜਸਥਾਨ ਜਿੱਤੀ।
ਤੇ ਬੱਚੇ ਵੇਚਦੇ ਹੋ?
ਬਾਕੀ ਨੇ ਹਾਲੇ ਵੇਚਣੇ ਨਹੀਂ, ਬਾਅਦ ਵਿੱਚ ਨਾ ਜਿੱਦਾਂ ਸਾਡੇ ਪੂਰੇ ਨੇ ਤਿਆਰ ਹੋ ਜਾਊਗੇ, ਉਹ ਤੋਂ ਬਾਅਦ ਜਿੱਦਾਂ ਚਾਰ ਸੂ ਤੋਂ ਬਾਅਦ ਜਿਹੜੀ ਗਾਈਆਂ ਫਿਰ ਵੇਚਣੇ ਸ਼ੁਰੂ ਕਰਾਂਗੇ।
ਜਿਹੜੇ ਬੱਚੇ ਹੁੰਦੇ ਨੇ, ਉਹਦਾ ਰੇਟ ਕੀ ਹੈ ਬੱਚੇ ਦਾ, ਜੇ ਕੋਈ ਵੇਚਣਾ ਚਾਹੇ ਤਾਂ?
ਰੇਟ ਹੁਣ ਸਾਡੇ ਤਾਂ ਜਿਹੜੀਆਂ ਬੱਚੀਆਂ ਦੋ ਢਾਈ ਲੱਖ ਤੋਂ ਘੱਟ ਨਹੀਂ, ਚਾਰ ਮਹੀਨੇ ਦੀਆਂ ਹੁੰਦੀਆਂ।
ਬੱਚੇ ਦਾ।
ਗਾਵਾਂ ਹੈਗੀਆਂ ਸਾਡੇ ਤਿੰਨ ਕਿੱਦਾਂ ਨਹੀਂ, ਚਾਰ ਜਿਹੜੀਆਂ ਦਸ ਬਾਰਾਂ ਲੱਖ ਦੀਆਂ, ਇੱਕ ਬਾਰਾਂ ਲੱਖ ਦੀ ਲਈ ਸੀ।
ਅਗਲਾ ਜਿਹੜਾ ਕੰਪੀਟੀਸ਼ਨ ਕੀ ਤਿਆਰੀ ਹੈ ਇਸ ਤਰ੍ਹਾਂ?
ਪਤਾ ਅਗਲੇ ਦੀ ਫੁੱਲ ਤਿਆਰੀ ਹੈ, ਤਿੰਨ ਚਾਰ ਗਾਈਆਂ ਸਾਡੇ ਹੈਗੀਆਂ, ਦੁੱਧ ਵਧੀਆ ਪਝੱਤਰ ਅੱਸੀ।
ਇਹ ਕਿੱਥੇ ਹੋਣੀ ਹੈ?
ਇਹ ਜਗਰਾਵਾਂ ਉੱਤੇ ਮੰਡੀ, ਹਾਂਜੀ ਹਾਂਜੀ, ਆਲ ਇੰਡੀਆ ਦੀ।
ਜਰਾ ਵੀ ਹੋਣੀ ਆਲ ਇੰਡੀਆ ਦੀ ਹੋਣੀ ਹੈ? ਵੈਸੇ ਦੁੱਧ ਚੁਆਈ ਦਾ ਹੋਏਗਾ ਔਰ ਔਰ ਵੀ ਕੁਛ ਹੁੰਦਾ ਇੱਥੇ?
ਨੇ ਉਹ ਉਹਦੇ ਸਾਰੇ ਹੁੰਦੇ ਨੇ, ਮੱਝਾਂ ਦੇ, ਝੋਟੇ, ਗਾਂ, ਮੁਰਗੇ, ਬੱਕਰੀਆਂ, ਸਾਰੀ ਨਸਲ ਦਾ ਵਿੱਚੇ ਹੁੰਦਾ, ਵਿੱਚੇ ਚੁਆਈ ਦਾ।
ਕਿੰਨਾ ਦਾ ਮਾਣ ਮਹਿਸੂਸ ਕਰੋਗੇ ਤੁਸੀਂ ਸਾਰੇ ਪਾਸ ਜਿੱਤ ਕੇ ਲੈ ਆ ਰਹੇ ਹੋ ਹਰ ਪਰਸਨ?
ਮਾਣ ਬਾਕੀ ਤਾਂ ਪ੍ਰਮਾਤਮਾ ਦੇ ਪਾਸੇ ਠੀਕ ਹੈ ਜਿੱਦਾਂ, ਕਿਉਂਕਿ ਇਹ ਪ੍ਰਮਾਤਮਾ ਮਾਣ ਵੀ ਭਾਗਾਂ ਨਾਲ ਦਿੰਦਾ।
ਹੂੰ।
ਵਧੀਆ ਮਹਿਸੂਸ ਕਰਦੇ ਆ ਕਿ ਉਹ ਜਿੱਥੇ ਵੀ ਜਾਈਦਾ ਕੋਈ ਨਾ ਕੋਈ ਲੈ ਕੇ ਆਉਣੀ ਆ। ਬਾਕੀ ਆਪਣਾ ਧੰਦਾ ਚੱਲਿਆ, ਰੁਜ਼ਗਾਰ ਚੱਲਿਆ, ਖੇਤੀਬਾੜੀ ਨਾਲ ਵਧੀਆ, ਕਿਉਂਕਿ ਜਿੰਨਾ ਸਾਡੇ ਹੁਣ ਤਕਰੀਬਨ ਗੋਹਾ ਹੋ ਜਾਂਦਾ। ਹੁਣ ਪਿਛਲੇ ਸਾਲ ਤੁਹਾਨੂੰ ਦੱਸਦੇ ਅਸੀਂ ਪੰਦਰਾਂ ਸੋਲਾਂ ਖੇਤਾਂ ਦੇ ਵਿੱਚ ਪਾਇਆ ਵੀਹ ਵੀਹ ਟਰਾਲੀਆਂ ਜੇਸੀਬੀ ਨਾਲ ਪਾ ਕੇ ਲੋਕਾਂ ਦੇ ਮਟਰ ਸੁੱਕ ਗਏ, ਸਾਡੇ ਝੋਨੇ ਆ ਵੱਢ ਕੇ ਬਾਅਦ ਚ ਮਟਰ ਜਿਹੜੇ ਬੀਜੇ ਹੋਏ ਆ, ਹੁਣ ਸੋਮਵਾਰ ਨੂੰ ਤੁੜਾਈ ਸ਼ੁਰੂ ਕਰਨੀ ਹੈ। ਤਕਰੀਬਨ ਲੱਖ ਲੱਖ ਦਾ ਵੈਸੇ ਮਟਰ ਹੋਊ ਖੇਤ 'ਚ। ਆਲੂ ਵਧੀਆ ਹੋਏ ਕਿਉਂਕਿ ਖਾਦ ਇਕੱਲੀ ਨਾਲ ਹੀ ਖੇਤੀ ਹੁੰਦੀ ਆਮ ਬਾਹਰ ਦੇਖੇ ਨੇ ਖਾਦ ਕਰੀ ਘੱਟ ਕਰੀ।
ਤੁਸੀਂ ਖਾਦ ਯੂਜ਼ ਕਰਦੇ ਹੀ ਨਹੀਂ ਕੋਈ ਵੀ? ਘੱਟ।
ਹੂੰ।
ਸਾਰੇ ਇਹੀ ਕਰਦੇ ਜੀ।
ਹਾਂ, ਇਹੀ ਯਾਰ ਖੁੱਲ੍ਹਾ ਹੈਗਾ ਉਹਦੇ ਕਰਕੇ ਨਾ।
ਜਿਹੜੇ ਨੌਜਵਾਨ ਪੰਜਾਬ ਜਾਂ ਲਾਖੋਂ ਡੋਂਕੀ ਲਾ ਕੇ ਬਾਹਰ ਜਾਂਦੇ, ਉਹਨਾਂ ਨੂੰ ਕੀ ਸੁਨੇਹਾ ਨੇ?
ਅਸੀਂ ਤਾਂ ਇਹੀ ਕਹਿੰਦੇ ਕੰਮ ਜੇ ਨਾ ਬੰਦਾ ਕਰਨਾ ਚਾਹੇ ਬਾਹਰ ਤਾਂ ਬਹੁਤ ਔਖਾ ਹੈ। ਇੱਥੇ ਚਲੋ ਕਰਦੇ ਆ ਲੇਬਰ ਤੇ ਕਰਾਉਣਾ ਕਹਿ ਕੇ, ਉੱਥੇ ਆਪ ਲੇਬਰ ਬਣਨਾ, ਅੱਠ ਦਸ ਦਸ ਘੰਟੇ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਬੰਦੇ, ਫੇਰ ਜਾ ਕੇ ਕਿਤੇ ਤਨ- ਤਨਖਾਹ ਮਿਲਣੀ ਹੈ। ਬਾਕੀ ਇੱਥੇ ਹੈਗਾ ਜੇ ਆਪਣੇ ਤੌਰ ਤੇ ਕੋਈ ਵੀ ਕੰਮ ਕਰੋ। ਹੁਣ ਸਾਡੇ ਲੇਬਰ ਬਾਹਰ ਬਿਹਾਰੀ ਹੈ, ਉਹ ਰੇਹੜੀਆਂ ਲਾ ਕੇ ਆਪਣੇ ਦੋ ਦੋ ਹਜ਼ਾਰ ਡੇਢ ਡੇਢ ਕਮਾਉਂਦੇ ਆ। ਪਰ ਸਾਡੇ ਜਿਹੜੇ ਅੱਜ ਕੱਲ੍ਹ ਬੱਚੇ ਨਾ, ਉਹਨਾਂ ਦਾ ਦਿਮਾਗ ਪਹਿਲਾਂ ਤੋਂ ਹੀ ਫਿੱਟ ਹੋ ਗਿਆ ਬਾਹਰ ਜਾਣਾ ਬਾਹਰ ਜਾਣਾ। ਪਰ ਹੈ ਬਾਹਰ ਵੀ ਹੁਣ ਜਿੱਦਾਂ ਕਹਿੰਦੇ ਸੂਤ ਆਏ ਰਹੀ ਹੈ, ਕਈ ਉੱਥੋਂ ਮੁੜ ਕੇ ਵਾਪਸ ਆਉਂਦੇ ਕੈਨੇਡਾ ਤੋਂ ਆਏ ਆ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ, ਪਰ ਘਰ ਦਾ ਕੰਮ ਵਧੀਆ ਜੇ ਕਰਨ।
ਹੁਣ ਕਿੰਨੇ ਪਸ਼ੂਆਂ ਨੇ ਉੱਥੇ ਭਾਗ ਲਿਆ ਸੀਗਾ?
ਉੱਥੇ ਪਸ਼ੂ ਤਾਂ ਤਕਰੀਬਨ ਮੇਰੇ ਖਿਆਲ ਹਰੇਕ ਦੇ ਹੁੰਦੇ ਨਾ, ਜਿੱਦਾਂ ਇੱਕ ਤਾਂ ਦੁੱਗੀਆਂ ਗਾਵਾਂ, ਜਰਸੀ ਅਲੱਗ ਹੁੰਦਾ, ਇਹਦਾ ਅਲੱਗ ਹੈ, ਤੇ ਡੇਢ ਦੋ ਸੌ ਪਸ਼ੂ ਤਕਰੀਬਨ ਹੋ ਜਾਂਦਾ।